ਇਹ ਦੱਸੋ ਇੱਕ ਮਿੰਟ, ਜਦੋਂ ਘਰ ਵਿੱਚ ਖਾਣਾ ਬਣਦਾ ਸੀ, ਰੋਟੀ ਬਣਦੀ ਸੀ, ਪਹਿਲੀ ਰੋਟੀ ਥਾਲੀ ਕਿਹਨੂੰ ਆਉਂਦੀ ਸੀ? ਮਾਤਾ, ਅੱਜ ਜਵਾਬ ਦੇ ਮੈਨੂੰ ਇਹ ਗੱਲ ਦਾ, ਮੈਨੂੰ ਚਾਹੀਦਾ ਅੱਜ। ਪਹਿਲੀ ਰੋਟੀ ਕਿਹਨੂੰ ਆਉਂਦੀ ਸੀ? ਬਸ ਦੱਸ ਕਿਹਨੂੰ ਆਉਂਦੀ, ਬੋਲ, ਮੈਨੂੰ ਜਵਾਬ ਚਾਹੀਦਾ। 15 ਸਾਲ ਹੋ ਗਏ ਮੈਂ ਤੈਨੂੰ ਆਪਣੇ ਹੱਥਾਂ ਨਾਲ ਖਾਣਾ ਖਵਾ ਰਹੀ ਹਾਂ, ਤੇਰੇ ਪੁੱਤ ਨੇ ਤੈਨੂੰ ਲੱਤ ਮਾਰੀ, ਤੈਨੂੰ ਪਤਾ ਨਾ ਇਸ ਗੱਲ ਦਾ? ਬੱਬੂ ਨੇ ਆਪਾਂ ਨੂੰ ਨਹੀਂ ਪੁੱਛਿਆ, ਨਹੀਂ ਨਾ ਪੁੱਛਿਆ ਕਦੀ ਵੀ। ਦੱਸ ਉਹਦੇ ਬੱਚਿਆਂ ਨੂੰ ਮੈਂ ਗਾਲ ਕੱਢੀ ਹੋਵੇ, ਮਰ ਜਾਓ, ਦੱਸ ਮੈਂ ਕਦੀ ਕੱਢੀ ਉਹਨੂੰ ਗਾਲ ਬੱਚਿਆਂ ਨੂੰ? ਫਿਰ ਮਾਤਾ ਤੂੰ ਇੰਨਾ ਮੇਰੇ ਕਿਉਂ ਬੇਇੱਜ਼ਤੀ ਕੀਤੀ? ਤੈਨੂੰ ਪੋਤੇ ਤੇ ਵੀ ਤਰਸ ਨਾ ਆਇਆ ਮਾਤਾ? ਮੈਂ ਆਹ ਹੱਥਾਂ ਨਾਲ ਲੂਹ ਲੂਹ ਕੇ ਰੋਟੀਆਂ ਲਾਈਆਂ ਇਨਸਾਨੀਅਤ ਦੇ ਤੌਰ ਤੇ, ਮੇਰਾ ਕੀ ਕਸੂਰ ਸੀ? ਮੈਂ ਅਮਲੀ ਨਾਲ 15 ਸਾਲ ਬਾਬਾ ਜੀ ਕੱਟੇ, ਪੁੱਛ ਇਹਨੂੰ, ਪੁੱਛੋ।
ਮਾਤਾ, ਦੇ ਜਵਾਬ ਹੁਣ ਉਹਨੂੰ।
ਮੇਰੇ ਚ ਕੀ ਕਸੂਰ ਸੀ ਮਾਤਾ?
ਉਹਨੂੰ ਦੇ ਜਵਾਬ ਹੁਣ ਭੈਣ ਨੂੰ।
ਮੇਰੇ ਚ ਕੀ ਕਸੂਰ ਸੀ? 15 ਸਾਲ ਮੈਂ ਤੇਰੇ ਅਮਲੀ ਪੁੱਤ ਨਾਲ ਕੱਟਿਆ।
ਜੇ ਮੈਂ ਸੁਣ ਮਾਂ ਮੇਰੀ, ਮੇਰੀ ਗੱਲ ਸੁਣ, ਜੇਕਰ 15 ਸਾਲ ਤੇਰੀ ਧੀ ਬਣ ਕੇ ਰਹੀ ਆ।
ਫਿਰ ਇਹਨੇ ਭੰਡ ਜਿਹੜੇ ਕਿ ਲੋਕਾਂ ਦੇ ਘਰਾਂ ਵਿੱਚੋਂ ਵੇਖੋ ਮੰਗਦੇ ਆ, ਉਹ ਭੰਡ ਉਹਨਾਂ ਕੋ ਵੀ ਇਹਨੇ 20-30 ਹਜ਼ਾਰ ਲਿਆ, ਉਹਨਾਂ ਨੂੰ ਵੀ ਪੈਸੇ ਵਾਪਸ ਨਹੀਂ ਕੀਤੇ। ਉਹ ਵਿਚਾਰੇ ਮੈਨੂੰ ਜਦੋਂ ਮਿਲਦੇ ਆ, ਮੇਰੀ ਸਗੋਂ ਇੰਨੀ ਸਿਫਤ ਕਰਦੇ ਆ, ਉਹ ਕਹਿੰਦੇ ਇਹ ਕਿਉਂ ਇਦਾਂ ਕਰਦੀ ਆ, ਸਾਨੂੰ ਪੈਸੇ ਦਵਾ ਕੁੜੀਏ।
ਉਹਨਾਂ ਨੇ ਧਾਰੇ ਸੁਧਾਰੇ ਮਾਤਾ ਨੇ ਲੈ
ਮਤਲਬ ਮਾਤਾ ਨੇ ਲੋਕਾਂ ਨੂੰ ਕਈਆਂ ਨੂੰ ਥਾਂ ਦਾ ਲਾਰਾ ਲਾ ਲਾ ਕੇ ਮਤਲਬ ਪੈਸੇ ਲਏ ਆ, ਵਾਪਸ ਨਹੀਂ ਕੀਤੇ ਹੈਗੇ।
ਪੈਸੇ ਲੈ ਲਏ।
ਪਤਾ ਨਹੀਂ ਇਹਨੇ ਕਿੱਦਾਂ ਕਰਦੀ ਆ। ਇਹਨੇ ਮਤਲਬ ਕਈ ਲੋਕਾਂ ਕੋ, ਗੁਰਪਾਲ ਨਗਰ ਪੰਡਿਤ ਆ, ਉਹਨਾਂ ਕੋ ਵੀ ਇਹਨੇ 50,000 ਰੁਪਈਆ ਲਿਆ ਜਿਹੜਾ ਵਾਪਸ ਨਹੀਂ ਕੀਤਾ, ਉਹ ਅੱਜ ਵੀ ਰੋ ਰਿਹਾ ਅੱਜ ਦੀ ਡੇਟ 'ਚ। ਫਿਰ ਕਾਲੀ ਮਾਤਾ ਮੰਦਿਰ ਪੀਰਾਂ ਵਾਲੀ ਜਗ੍ਹਾ ਵਾਲੀ ਗੋਲਕ ਚੋਂ ਇਹਨੇ ਪੈਸੇ ਇੱਕ ਕਣਕ ਦੀ ਬੋਰੀ ਲਿਆਂਦੀ, ਜਿਹੜੀ ਉਹ ਕੁੜੀ ਵਿਚਾਰੀ ਲੈਣ ਆਈ, ਉਦੋਂ ਮੁੱਕਰ ਗਏ ਕਿ ਅਸੀਂ ਵੀ ਮੈਂ ਨਹੀਂ ਦੇਣੇ।
ਹਾਂ ਮਾਤਾ, ਕੌਣ ਆ? ਆ ਕੌਣ ਆ ਭੈਣ?
ਹਾਂਜੀ।
ਇਹ ਕੌਣ ਆ?
ਰਾਜ।
ਪਛਾਣ ਲਿਆ?
ਹਾਂ, ਹੁਣ ਪਛਾਣ ਲਿਆ।
ਕੀ ਲੱਗਦੀ ਹੈ ਰਾਜ ਭੈਣ ਤੁਹਾਡੀ?
ਮੇਰੀ ਨੂੰਹ ਲੱਗਦੀ ਹੈ।
ਨੂੰਹ ਲੱਗਦੀ ਆ।
ਹਾਂ।
ਤੇ ਹੁਣ ਭੈਣ ਬੋਲਿਓ ਨਾ ਮੜੇ, ਕੀ ਕੀ ਕਰਦੀ ਸੀ ਤੁਹਾਡੇ ਨਾਲ ਇਹ?
ਇਹਨੇ ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ ਤੁਹਾਡੇ ਨਾਲ?
ਨਹੀਂ, ਮੇਰੇ ਨਾਲ ਤਾਂ ਮੇਰੇ ਉਹ ਦਰਦ ਨਹੀਂ ਹਟਿਆ ਹੈਗਾ, ਦਰਦ ਬਹੁਤ ਹੁੰਦਾ ਸੀ।
ਕਾਹਦਾ ਦਰਦ ਹੁੰਦਾ ਵਾ?
ਦਰਦ ਬੱਖੀਆਂ 'ਚ ਹੁੰਦਾ ਸੀਗਾ।
ਨਹੀਂ, ਕਾਹਤੋਂ ਹੁੰਦਾ ਵਾ? ਕੋਈ ਸੱਟ ਲੱਗੀ ਹੈ ਜਾਂ ਕੀ ਹੋਇਆ?
ਨਹੀਂ ਜੀ, ਡਿੱਗ ਪਈ ਸੀਗੀ।
ਨਹੀਂ, ਤੁਸੀਂ ਕਹਿੰਦੇ ਸੀਗੇ ਕਿ ਮੇਰੀ ਨੂੰਹ ਰਾਣੀ ਨੇ, ਰਾਜ ਕੌਰ ਨੇ ਤੇ ਉਹਦੀ ਮੰਮੀ ਨੇ ਮੈਨੂੰ ਕੁੱਟਿਆ।
ਨਹੀਂ ਕੁੱਟਿਆ ਸੀਗਾ, ਤੇ ਮੰਮੀ ਨੇ ਮੈਨੂੰ ਕੁੱਟਿਆ ਸੀਗਾ। ਮੰਮੀ ਨੇ ਮੈਨੂੰ, ਮੈਂ ਕਿਹਾ ਸੀ ਪਾਣੀ ਪੂਣੀ ਦੇ ਦੇ, ਕਹਿੰਦੀ ਪਾਣੀ ਨਹੀਂ ਮਿਲਣਾ ਤੈਨੂੰ।
ਅੱਛਾ।
ਹਾਂ।
ਅੱਛਾ, ਕੁੱਟਿਆ ਤੁਹਾਨੂੰ?
ਹਾਂ।
ਕਿੰਨੇ ਕਿੰਨੇ ਕੁੱਟਿਆ? ਰਾਜ ਭੈਣ ਨੇ ਵੀ ਕੁੱਟਿਆ?
ਰਾਜ ਨੇ ਨਹੀਂ ਕੁੱਟਿਆ।
ਤੁਸੀਂ ਕਹਿੰਦੇ ਸੀ ਰਾਜ ਨੇ ਵੀ ਕੁੱਟਿਆ।
ਨਹੀਂ।
ਮੈਂ ਵੀਡੀਓ ਹੈਗੀ ਮੇਰੇ ਕੋਲ।
ਨਹੀਂ, ਮੈਨੂੰ ਮੰਮੀ ਨੇ ਕੁੱਟਿਆ ਸੀ।
ਤੁਸੀਂ ਇਹ ਵੀ ਕਿਹਾ ਕਿ ਮੈਨੂੰ ਰਾਜ ਨੇ ਵੀ ਕੁੱਟਿਆ, ਘਰੋਂ ਕੱਢ ਦਿੱਤਾ, ਮੇਰੀ ਆਪਦੇ ਪੇਕੇ ਘਰੇ ਛੱਡ ਦਿੱਤਾ, ਤੇ ਬਾਅਦ ਵਿੱਚ ਉਹਦੀ ਮਾਂ ਨੇ ਵੀ ਕੁੱਟਿਆ, ਫਿਰ ਮੈਨੂੰ ਘਰੋਂ ਕੱਢ ਦਿੱਤਾ ਤੇ ਮੈਂ ਗੁਰਦੁਆਰੇ ਹੋ ਗਿਆ, 4 ਦਿਨ ਤੋਂ ਰਹਿ ਰਹੀ ਹਾਂ।
ਵੀ ਚੜਾਵੇ ਮੈਨੂੰ ਕੁੱਟ ਕੇ ਸਾਰਾ ਕੁਝ ਖੋਹ ਲਿਆ ਉਹਨਾਂ ਨੇ।
ਕਿੰਨੇ ਮਾਤਾ?
ਮੇਰੀ ਨੂੰਹ ਨੇ ਤੇ ਮੇਰੇ ਉਹਦੀ ਕੁੜਮਣੀ ਨੇ।
ਅੱਛਾ, ਲੁਧਿਆਣੇ ਕਿਹੜਾ ਪਿੰਡ ਮਾਤਾ? ਉਹ ਮਤਲਬ ਕਿ ਹੈ?
ਡਾਬਾ ਪਿੰਡ। ਡਾਬਾ ਪਿੰਡ, ਪੋਲੋ ਹਸਪਤਾਲ ਦੇ ਨਾਲ।
ਅੱਛਾ, ਪੋਲੋ ਹਸਪੀਟਲ ਦੇ ਨਾਲ ਡਾਬਾ ਪਿੰਡ।
ਹਾਂ, ਜ਼ਿਆਦਾ ਵੀ ਨੌ ਕਰਾ ਲਈ ਆਪਦੇ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ ਸੀਗੇ, ਇੱਕ ਨੂੰ 15 ਸਾਲ ਹੋ ਗਏ ਗਏ ਨੂੰ।
ਅੱਛਾ, ਕਿੱਥੇ ਗਿਆ ਉਹ?
ਆਇਆ ਨਹੀਂ ਇੰਗਲੈਂਡ।
ਅੱਛਾ, ਇੰਗਲੈਂਡ ਗਿਆ।
ਉਹ ਮੈਨੂੰ ਚੰਗਾ ਸਮਝਦਾ ਸੀ, ਇਹਨੇ ਫੋਨ ਕਰ ਕਰਕੇ ਉਹਨੂੰ ਕਹੀਂ ਤੇਰਾ ਪਰਿਵਾਰ ਮਰ ਜਾਵੇ।
ਮੇਰੇ ਸਾਹਮਣੇ ਦਿਖ ਰਿਹਾ ਜੇ ਗੁਰਦੁਆਰਾ ਬੌਲੀ ਸਾਹਿਬ ਆ, ਗੋਇੰਦਵਾਲ ਸਾਹਿਬ, ਤੇ ਇੱਥੇ ਵੀਰ ਜੀ ਹੁਣੀ ਦੱਸ ਰਹੇ ਕਿ ਮਾਤਾ ਆ ਦੀਵਾਨ ਹਾਲ ਦੇ ਵਿੱਚ ਮਾਤਾ ਲੰਮੇ ਪਏ ਸੀ। ਇਹ ਮਾਤਾ ਜੀ ਕਹਿ ਰਹੇ ਕਿ 4 ਦਿਨ ਤੋਂ ਗੁਰਦੁਆਰੇ 'ਚ ਇਹ ਵੀ ਰਹਿ ਰਹੀ ਹੈ ਤੇ ਮੈਂ ਵੀ ਰਹਿ ਰਹੀ ਹਾਂ।
ਹਾਂ।
ਅਸੀਂ ਦਰਸ਼ਨਾਂ ਕਰਨ ਆਏ ਸੀਗੇ, ਨਾ ਕਿ ਘਰੋਂ ਨਹੀਂ ਕੱਢਿਆ।
ਹਾਂਜੀ।
ਨਹੀਂ, ਦਰਸ਼ਨ ਕਰਨ ਆਏ ਸੀਗੇ ਗੁਰੂ ਘਰ ਦੇ ਵਿੱਚ ਕਿ ਜਾਂ ਘਰੋਂ ਕੱਢਿਆ ਸੀ ਮਾਤਾ ਨੇ, ਇਹ ਦੱਸਿਓ ਮਾੜਾ ਜਿਹਾ।
ਨਹੀਂ ਜੀ, ਕੱਢਿਆ ਸੀ।
ਘਰੋਂ ਕੱਢਿਆ ਸੀਗਾ?
ਹਾਂ, ਕਹਿੰਦੀ ਚੱਲ ਘਰੇ।
ਉਹ ਮਾਤਾ ਕਹਿ ਰਹੇ ਆ ਕਿ ਮੇਰੇ ਕੋਲ ਸਬੂਤ ਹੈਗਾ ਵਾ ਕਿ ਉੱਥੇ ਅਸੀਂ ਕਮਰਾ ਲਿਆ ਸੀਗਾ ਰਾਤ ਨੂੰ ਉੱਥੇ ਰਹਿਣ ਵਾਸਤੇ, ਕਮਰੇ ਦੀ ਮੇਰੇ ਤੋਂ ਪਰਚੀ ਹੈਗੀ ਆ। ਉਹਨਾਂ ਕੋਲ ਕਮਰੇ ਦੀ ਪਰਚੀ ਹੈਗੀ ਆ ਜਿਹੜੀ ਇਹਨਾਂ ਨੇ ਲਈ ਸੀ ਤੁਹਾਡੇ ਨਾਲ ਰਹਿ ਕੇ ਉੱਥੇ ਗੁਰੂ ਘਰ।
ਅੱਛਾ ਜੀ।
ਤੇ ਤੁਸੀਂ ਕਹਿੰਦੇ ਮੈਨੂੰ ਘਰੋਂ ਕੱਢਿਆ ਸੀਗਾ।
ਹਾਂਜੀ, ਇਹਨਾਂ ਨੇ ਮੈਨੂੰ ਕੱਢਿਆ ਸੀਗਾ ਤੇ ਮੈਨੂੰ ਕੁੱਟਿਆ ਵੀ ਆ, ਫਿਰ ਮੈਂ ਉੱਥੇ ਮੈਨੂੰ ਕਿਸੇ ਨੇ ਭੇਜਤਾ ਉਰੇ।
ਨਹੀਂ, ਤੁਸੀਂ ਗੁਰੂ ਘਰ ਗੁਰਦੁਆਰਾ ਸਾਹਿਬ ਗੋਇੰਦਵਾਲ ਸਾਹਿਬ ਜਿਹੜੇ ਆ ਗੁਰੂ ਘਰ ਆ, ਉੱਥੇ ਇਕੱਲੇ ਆਏ ਸੀਗੇ ਕਿ ਜਾਂ ਉਹ ਮਾਤਾ ਜੀ ਮਤਲਬ ਤੁਹਾਡੀ ਨੂੰਹ ਦੀ ਮਾਂ ਤੁਹਾਨੂੰ ਲੈ ਕੇ ਆਈ ਸੀਗੀ?
ਲੈ ਕੇ ਆਈ ਸੀ।
ਗੁਰਦੁਆਰੇ 'ਚ?
ਹਾਂਜੀ।
ਨਾਲੇ ਤੁਸੀਂ ਮਾਤਾ ਜੀ ਇਕੱਲੇ ਕਹਿ ਰਹੇ ਜੇ ਕਿ ਮੈਨੂੰ ਘਰੋਂ ਕੱਢਿਆ। ਇਹ
ਨਹੀਂ, ਮੈਨੂੰ ਇਹਨਾਂ ਨੇ ਉੱਥੇ ਲਿਆਂਦਾ ਸੀਗਾ।
ਹਾਂ।
ਉੱਥੇ ਮੈਂ ਪਈ ਸੀ, ਉੱਥੇ ਮੈਨੂੰ ਕੋਈ ਬੰਦਾ ਆ ਕੇ ਕਹਿੰਦਾ ਕੀ ਹੋ ਗਿਆ ਮਾਤਾ?
ਹੂੰ।
ਮੈਂ ਕਿਹਾ ਇੱਕਣ ਇੱਕਣ ਸਟੋਰੀ ਹੋਈ ਆ। ਉਹਨਾਂ ਨੇ ਫਿਰ ਮੈਨੂੰ ਉੱਥੇ ਲੈ ਗਏ।
ਕਿੱਥੇ ਲੈ ਗਏ?
ਇੱਥੇ।
ਅੱਛਾ, ਨਹੀਂ, ਤੁਹਾਡੀ ਜਿਹੜੀ ਕੁੜਮਣੀ ਆ ਉਹ ਤੁਹਾਨੂੰ ਗੁਰੂ ਘਰ ਆਪ ਲੈ ਕੇ ਆਈ ਸੀਗੀ ਗੋਇੰਦਵਾਲ ਸਾਹਿਬ ਕਿ ਜਾਂ ਤੁਸੀਂ ਘਰੋਂ ਇਕੱਲੇ ਆਏ ਸੀਗੇ ਵੀ ਇਹਨਾਂ ਨੇ ਘਰੋਂ ਕੱਢਿਆ ਸੀਗਾ?
ਲੈ ਕੇ ਆਈ ਸੀ।
ਲੈ ਕੇ ਆਈ ਸੀ?
ਹਾਂਜੀ।
ਫਿਰ ਤੁਹਾਡੇ ਨਾਲ ਵੀ ਰਹੀ ਸੀ?
ਹਾਂ।
ਕਿੰਨੇ ਦਿਨ ਨਾਲ ਰਹੀ ਸੀ ਉੱਥੇ? ਬੰਦ ਕਰੀ।
ਇੱਥੇ 4 ਦਿਨ ਰਹੇ ਆ।
4 ਦਿਨ ਰਹੇ ਆ।
ਹਾਂ।
ਇਹ ਵੀ ਮਾਤਾ ਨਾਲ ਹੀ ਰਹੀ?
ਹਾਂ।
ਨਾਲ ਹੀ ਰਹੀ ਸੀ?
ਹਾਂ।
ਤੇ ਫਿਰ ਮਾਤਾ ਝੂਠ ਕਿਉਂ ਬੋਲਦੇ ਜੇ ਮੇਰੇ ਅੱਗੇ?
ਝੂਠ ਨਹੀਂ ਬੋਲਦੀ ਮੈਂ।
ਨਹੀਂ, ਤੁਸੀਂ ਹੁਣੇ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ ਕਿ ਮੇਰੀ ਕੁੜਮਣੀ ਨੇ ਘਰੋਂ ਕੱਢਿਆ, ਮੈਂ ਗੁਰੂ ਘਰ ਆ ਗਈ, ਠੀਕ ਹੈ ਜੀ, ਉੱਥੇ ਰਹਿਣ ਲੱਗ ਪਈ ਤੇ ਉੱਥੋਂ ਮੈਨੂੰ ਕਿਸੇ ਨੇ ਇੱਥੇ ਮਤਲਬ ਕਿ ਪਹੁੰਚਾ ਦਿੱਤਾ। ਤੇ ਨਾਲੇ ਗੱਲਾਂ ਦੇ ਵਿੱਚ ਇਹ ਵੀ ਕਹਿ ਰਹੇ ਜੇ ਕਿ ਕੁੜਮਣੀ ਤੇ ਮੈਂ ਇਕੱਠੀਆਂ ਆਈਆਂ ਤੇ ਇੱਥੇ ਰਿਹਾ।
ਹਾਂ। ਹਾਂਜੀ।
ਮਾਤਾ ਇੱਕ ਗੱਲ ਤੇ ਸਟੈਂਡ ਰਹਿ ਫਿਰ।
ਹਾਂਜੀ ਹਾਂਜੀ।
ਮਾਤਾ, ਤੁਹਾਡੀ ਕਿੰਨੀ ਉਹਨਾਂ ਨੇ ਸੇਵਾ ਕੀਤੀ ਆ, ਤੁਸੀਂ ਕਿਉਂ ਇਦਾਂ ਕਰ ਰਹੇ ਹੋ? ਤੁਸੀਂ ਮਤਲਬ ਆਪਣਿਆਂ ਨੂੰ ਹੀ ਇਦਾਂ ਕਰ ਰਹੇ ਹੋ? ਇੰਨੀ ਸੇਵਾ ਕਰਨ ਦੇ ਬਾਵਜੂਦ ਮੇਰੇ ਕੋ ਕੀ ਕਸੂਰ ਹੋਇਆ ਸੀ, ਮੈਨੂੰ ਇਹ ਦੱਸੋ। ਇੱਕ ਮਿੰਟ, ਜਦੋਂ ਘਰ ਵਿੱਚ ਖਾਣਾ ਬਣਦਾ ਸੀ, ਰੋਟੀ ਬਣਦੀ ਸੀ, ਪਹਿਲੀ ਰੋਟੀ ਥਾਲੀ ਕਿਹਨੂੰ ਆਉਂਦੀ ਸੀ? ਮਾਤਾ, ਅੱਜ ਜਵਾਬ ਦੇ ਮੈਨੂੰ ਇਹ ਗੱਲ ਦਾ, ਮੈਨੂੰ ਚਾਹੀਦਾ ਅੱਜ। ਪਹਿਲੀ ਰੋਟੀ ਕਿਹਨੂੰ ਆਉਂਦੀ ਸੀ? ਬਸ ਦੱਸ ਕਿਹਨੂੰ ਆਉਂਦੀ, ਬੋਲ, ਮੈਨੂੰ ਜਵਾਬ ਚਾਹੀਦਾ। 15 ਸਾਲ ਹੋ ਗਏ ਮੈਂ ਤੈਨੂੰ ਆਪਣੇ ਹੱਥਾਂ ਨਾਲ ਖਾਣਾ ਖਵਾ ਰਹੀ ਹਾਂ, ਤੇਰੇ ਪੁੱਤ ਨੇ ਤੈਨੂੰ ਲੱਤ ਮਾਰੀ, ਤੈਨੂੰ ਪਤਾ ਨਾ ਇਸ ਗੱਲ ਦਾ? ਬੱਬੂ ਨੇ ਆਪਾਂ ਨੂੰ ਨਹੀਂ ਪੁੱਛਿਆ, ਨਹੀਂ ਨਾ ਪੁੱਛਿਆ ਕਦੀ ਵੀ। ਦੱਸ ਉਹਦੇ ਬੱਚਿਆਂ ਨੂੰ ਮੈਂ ਗਾਲ ਕੱਢੀ ਹੋਵੇ, ਮਰ ਜਾਓ, ਦੱਸ ਮੈਂ ਕਦੀ ਕੱਢੀ ਉਹਨੂੰ ਗਾਲ ਬੱਚਿਆਂ ਨੂੰ? ਫਿਰ ਮਾਤਾ ਤੂੰ ਇੰਨਾ ਮੇਰੇ ਕਿਉਂ ਬੇਇੱਜ਼ਤੀ ਕੀਤੀ? ਤੈਨੂੰ ਪੋਤੇ ਤੇ ਵੀ ਤਰਸ ਨਾ ਆਇਆ ਮਾਤਾ? ਮੈਂ ਆਹ ਹੱਥਾਂ ਨਾਲ ਲੂਹ ਲੂਹ ਕੇ ਰੋਟੀਆਂ ਲਾਈਆਂ ਇਨਸਾਨੀਅਤ ਦੇ ਤੌਰ ਤੇ, ਮੇਰਾ ਕੀ ਕਸੂਰ ਸੀ?
ਮੈਂ ਕੀ ਕੀਤਾ?
ਕਹਿੰਦੀ ਭੈਣੇ ਰੋਣਾ ਮੇਰੀ ਭੈਣ।
ਮੈਂ ਅਮਲੀ ਨਾਲ 15 ਸਾਲ ਬਾਬਾ ਜੀ ਕੱਟੇ, ਪੁੱਛ ਇਹਨੂੰ, ਪੁੱਛੋ।
ਮਾਤਾ, ਦੇ ਜਵਾਬ ਹੁਣ ਉਹਨੂੰ।
ਮੇਰੇ ਚ ਕੀ ਕਸੂਰ ਸੀ?
ਉਹਨੂੰ ਦੇ ਜਵਾਬ ਹੁਣ ਭੈਣ ਨੂੰ।
ਮਾਤਾ, ਮੇਰੇ ਚ ਕੀ ਕਸੂਰ ਸੀ? 15 ਸਾਲ ਮੈਂ ਤੇਰੇ ਅਮਲੀ ਪੁੱਤ ਨਾਲ ਕੱਟਿਆ।
ਜੇ ਮੇਰੀ ਮੈਂ ਸੁਣ ਮਾਂ ਮੇਰੀ, ਮੇਰੀ ਗੱਲ ਸੁਣ, ਜੇਕਰ 15 ਸਾਲ ਤੇਰੀ ਧੀ ਬਣ ਕੇ ਰਹੀ ਆ, ਤੂੰ ਉਹਦੀ ਨਹੀਂ ਬਣੀ, ਤੇ ਸਾਡੇ ਕੋਲ ਜੇ 15 ਦਿਨ ਹੋ ਗਏ ਰਹਿੰਦੀ ਨੂੰ, ਤੇ ਸਾਡੇ ਕੋਲੋਂ ਅੱਜ ਚਲੇਗੀ ਨਾ, ਤੇ ਤੂੰ ਬਸ ਸਾਡੀ ਵੀ ਨਹੀਂ ਬਣਨਾ ਫਿਰ।
ਮਾਤਾ, ਮੇਰੇ ਚ ਕੀ ਕਸੂਰ ਸੀ? ਪਹਿਲਾਂ ਬਾਬਾ ਜੀ ਅਸੀਂ ਰੋਟੀ ਨਹੀਂ ਖਾਂਦੇ, ਮਾਂ ਪੁੱਤ, ਪੁੱਛ ਲਓ, ਗਰਮ ਗਰਮ ਇਹ ਕਹਿੰਦੀ ਮੈਨੂੰ ਫੁਲਕਾ ਦਿਆ ਕਰ, ਪੁੱਛ ਲਓ। ਪਹਿਲਾ ਖਾਣਾ ਇਹਦੇ ਕਮਰੇ 'ਚ ਜਾਂਦਾ ਸੀ, ਫਿਰ ਅਸੀਂ ਖਾਂਦੇ ਸੀ। 15 ਸਾਲ ਹੋ ਗਏ, ਮੈਂ ਨਹੀਂ ਧੱਕਾ ਦਿੱਤਾ। ਮੈਨੂੰ ਲੋਕਾਂ ਨੇ ਕਿਹਾ ਇਹਨੂੰ ਛੱਡ ਦੇ, ਮੈਂ ਕਿਹਾ ਮੈਂ ਨਹੀਂ ਛੱਡਣਾ, ਇਕੱਲੀ ਰਹਿ ਜੂ। ਪੁੱਛੋ ਮੂੰਹ ਤੇ। ਮੈਂ ਇਹਦੇ ਕਰਕੇ ਆਂਢੀ ਗਵਾਂਢੀਆਂ ਨਾਲ ਲੜੀ ਆ ਸਾਰਿਆਂ ਨੇ। ਉਹ ਗਵਾਂਢੀਆਂ ਨਾਲ ਪੁੱਛ ਲਓ, ਗਵਾਂਢੀਆਂ ਨੇ ਇਹਨੂੰ ਚਾਹ ਦਾ ਕੱਪ ਨਹੀਂ ਦਿੱਤਾ। ਇੱਕ ਦਿਨ ਮੈਂ ਗਈ ਸੀ, ਉਹ ਗਵਾਂਢੀਆਂ ਨਾਲ ਮੈਂ ਲੜ ਪਈ ਕਿ ਮੇਰੀ ਮਾਤਾ ਨੂੰ ਤੁਸੀਂ ਪੁੱਛਿਆ ਨਹੀਂ, ਮੂੰਹ ਤੇ ਬੈਠੀ, ਪੁੱਛੋ ਇਹਨੂੰ ਬਾਬਾ ਜੀ। ਨਹੀਂ ਲੜੀ ਗਵਾਂਢੀਆਂ ਨਾਲ ਤੇਰੇ ਪਿੱਛੇ? ਹਰ ਘਰ ਮਾਤਾ ਮੈਂ ਤੇਰੇ ਪਿੱਛੇ ਲੜੀ।
ਮੈਂ ਕਿਹਾ ਸੁਣ ਰਿਹਾ ਵਾ ਕੀ ਕਹਿ ਰਹੀ ਹੈ ਭੈਣ?
ਹਾਂਜੀ।
ਦੱਸ ਹੁਣ, ਜਵਾਬ ਵੀ ਦੇਣਾ ਉਹਦਾ ਫਿਰ।
ਨਹੀਂ, ਮੇਰਾ ਕੀ ਕਸੂਰ ਸੀ?
ਬੋਲਣਾ, ਮੇਰੀ ਗੱਲ ਸੁਣ, ਹੁਣ ਜਵਾਬ ਵੀ ਦੇਣਾ ਕਿ ਕਿੱਥੇ ਭੈਣ ਗਲਤ ਵਾ।
ਨਹੀਂ, ਗਲਤ ਨਹੀਂ, ਮੈਨੂੰ ਰੋਟੀ ਦਿੰਦੀ ਸੀ ਇਹ। ਮੈਨੂੰ ਇੱਥੇ ਆ ਕੇ ਜ਼ਰੂਰ ਮੇਰੀ ਕੁੜਮਣੀ ਨੇ ਕੁੱਟਿਆ ਵਾ।
ਤੇ ਤੂੰ ਆਪਣੀ ਨੂੰਹ ਨੂੰ ਦੱਸਿਆ ਵੀ ਮੇਰੀ ਕੁੜਮਣੀ ਨੇ ਮੈਨੂੰ ਮਾਰਿਆ?
ਨਹੀਂ, ਮੈਨੂੰ ਮਿਲੀ ਨਹੀਂ ਇਹ।
ਕਿਉਂ? ਤੂੰ ਆਪਣੀ ਕੁੜਮਣੀ ਨੂੰ ਕਹਿ ਸਕਦੇ ਕਿ ਮੇਰੀ ਨੂੰਹ ਨਾਲ ਗੱਲ ਕਰਵਾਓ।
ਨਹੀਂ।
ਇਹ ਐ ਨਹੀਂ ਸੀ ਕਿ ਮੈਂ ਹੀ ਸੀ ਉੱਥੇ ਪਈ ਗੁਰਦੁਆਰੇ।
ਮਾਤਾ, ਤੇਰੀ ਆ ਗੱਲ ਨੇ ਨਾ।
ਬਾਬਾ ਜੀ, 24 ਤਰੀਕ ਨੂੰ ਮੈਂ ਮਾਤਾ ਤੁਹਾਡੇ ਕੋਲ ਆਈ ਜਦੋਂ ਪੈਨਸ਼ਨ ਦੀ ਟਰਾਂਸਫਰ ਕਰਾਉਣੀ ਸੀ, ਆਈ ਸੀ ਨਾ ਮੈਂ ਤੁਹਾਡੇ ਕੋਲ ਰਹਿ ਕੇ ਗਈ ਸੀ, ਪੁੱਛੋ ਰਾਤ। 24 ਤਰੀਕ, 4 ਤਰੀਕ ਨੂੰ ਇਹ ਗਾਇਬ ਹੁੰਦੇ। 24 ਨੂੰ ਮੈਂ, ਇਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ ਵੀ ਜਾਂ ਮੰਮੀ ਨੇ ਕੁੱਟਿਆ, ਕੁਝ ਨਹੀਂ, ਵਧੀਆ ਤਰੀਕੇ ਨਾਲ ਰਹੇ। ਪੁੱਛੋ ਇਹਨਾਂ ਨੂੰ, ਹੱਥ 'ਚ ਇੱਕ ਦਿਨ 500 ਰੁਪਏ ਦੇ ਕੇ ਆਈ, ਪੁੱਛੋ। ਮੰਮੀ ਤੋਂ ਚੋਰੀ 100 ਰੁਪਏ ਵੀ ਦੇ ਕੇ ਆਈ ਵੀ ਚੱਲ ਆਪਣੀ ਕੋਈ ਚੀਜ਼ ਮੰਗਾਉਣੀ ਹੋਈ ਮੰਮੀ ਨੂੰ ਦੇ ਦਿਆ ਕਰੀ। ਇਹਨੂੰ ਹੱਥ 'ਚ ਪੈਸੇ ਵੀ ਦੇ।
ਮਾਤਾ, ਆਵਾਜ਼ ਸੁਣਦੀ ਮੇਰੀ? ਮੈਨੂੰ ਮੇਰੀ ਆਵਾਜ਼ ਸੁਣ ਰਹੀ ਆ?
ਹਾਂਜੀ।
ਹੁਣ ਮੈਂ ਮਾਤਾ ਕੀ ਤੈਨੂੰ ਮੈਂ ਪੁੱਛਾਂ? ਆ ਇੱਕ ਮਿੰਟ, ਆ ਰੱਖ ਲੈ ਇਦਾਂ ਤਾਂ ਕਰ ਲਾ, ਤਾਂ ਕਰ ਲਾ। ਹਾਂ, ਤੁਹਾਡੀ ਮਾਤਾ ਉਹ ਕੌਣ ਭੈਣ? ਅੱਛਾ, ਤੁਹਾਡੀ ਭਤੀਜੀ ਆ। ਅੱਛਾ, ਨਹੀਂ ਮਾਤਾ, ਜਦੋਂ ਤੁਹਾਡੀ ਮੈਂ ਤੁਹਾਨੂੰ ਪੁੱਛ ਲਿਆ ਵਾ ਕਿ ਜਦੋਂ ਤੁਹਾਡੀ ਉਹਨਾਂ ਨੇ ਕੀ ਲੱਗਦੀ ਹੁੰਦੀ ਆ ਇਹ? ਕੁੜਮਣੀ। ਮਾਤਾ, ਜਦੋਂ ਤੁਹਾਡੀ ਕੁੜਮਣੀ ਨੇ ਤੁਹਾਨੂੰ ਮਾਰਿਆ ਸੀ, ਉਹ ਦੋ ਸ਼ਾਮਾਂ ਪਈਆਂ ਸੀਗਾਂ ਕਿ ਜਾਂ ਰਾਤ ਹੀ ਜਾਂ ਦਿਨ ਸੀਗਾ?
ਸ਼ਾਮ ਜਿਹਾ ਸੀਗਾ।
ਅੱਛਾ, ਇਹ ਵਿਹੜੇ 'ਚ ਮਾਰਿਆ ਕਿ ਜਾਂ ਅੰਦਰ ਵੜ ਕੇ?
ਨਹੀਂ, ਘਰੋਂ ਹੀ ਲਿਆਂਦਾ ਸੀ ਕੁੱਟ ਕੇ।
ਅੱਛਾ, ਕੁੱਟਦੀ ਨੂੰ ਘਰੋਂ ਲਿਆਂਦਾ ਸੀਗਾ। ਕੋਈ ਆਂਢੀ ਗੁਆਂਢੀ ਨੇ ਵੇਖਿਆ?
ਨਾ।
ਨਹੀਂ, ਜਦੋਂ ਕੁੱਟ ਕੇ ਘਰੋਂ ਲਿਆਂਦਾ ਹੋਵੇ ਤਾਂ ਆਂਢੀ ਗੁਆਂਢੀ ਤੇ ਉਸੇ ਵੇਲੇ ਭੱਜ ਕੇ ਆਉਂਦੇ ਬਾਹਰ ਵੀ ਕੀ ਚੱਲਣ ਡਿਆ।
ਕੋਈ ਨਹੀਂ ਸੀਗਾ, ਉਹ ਘੜੀਸ ਕੇ ਮੈਨੂੰ ਲੈ ਆਈ।
ਅੱਛਾ, ਘੜੀਸ ਕੇ ਲੈ ਕੇ ਆਈ।
ਹਾਂ।
ਰੱਬ ਨੂੰ ਜਾਨ ਦੇਣੀ ਆ, ਗੁਰੂ ਘਰ ਜਾ ਕੇ ਕਹਿੰਦੇ ਜੇ ਇਹ ਗੱਲਾਂ।
ਹਾਂਜੀ ਹਾਂਜੀ ਹਾਂਜੀ।
ਨਹੀਂ ਮਾਤਾ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ, ਜਦੋਂ ਤੁਹਾਨੂੰ ਘੜੀਸ ਕੇ ਲੈ ਕੇ ਆਈ ਸੀਗੀ ਮਾਤਾ, ਗਲੀ 'ਚ ਕੋਈ ਨਹੀਂ ਸੀ ਹੈਗਾ?
ਨਹੀਂ, ਗਲੀ 'ਚ ਉਹ ਕਹਿੰਦੇ ਸੀ ਜਾਓ ਤੁਸੀਂ।
ਨਹੀਂ, ਗਲੀ 'ਚ ਕੋਈ ਨਾ ਕੋਈ ਤਾਂ ਹੋਊਗਾ ਜਦੋਂ ਜਿਹਨੇ ਵੇਖਿਆ ਹੋਊਗਾ ਤੁਹਾਨੂੰ ਘੜੀਸ ਕੇ ਲਿਆਉਂਦੀ ਨੂੰ।
ਗਲੀ 'ਚ ਕੋਈ ਨਹੀਂ ਸੀ।
ਖਾਲੀ ਗਲੀ ਸੀ?
ਹਾਂ, ਖਾਲੀ ਸੀਗੀ।
ਗੋਇੰਦਵਾਲ ਸਾਹਿਬ ਤੱਕ ਖਾਲੀ ਗਲੀ ਸੀ? ਅੱਛਾ, ਹੁਣ ਮਾਤਾ ਤੈਨੂੰ ਗੱਲ ਨਹੀਂ ਆ ਰਹੀ ਕੋਈ? ਗਲਤੀ ਆ ਨਾ ਤੁਹਾਡੀ?
ਹਾਂ।
ਕੁੜੀ ਨੂੰਹ ਨੇ ਮਾਰਿਆ ਸੀਗਾ?
ਨਹੀਂ।
ਤੇ ਫਿਰ ਵੀਡੀਓ 'ਚ ਬੋਲਿਆ ਸੀ ਨਾ ਵੀ ਮੈਨੂੰ ਮਾਰਿਆ, ਮੇਰੇ ਕੋਲ ਵੀਡੀਓ ਬਣੀ ਪਈ ਤੁਹਾਡੀ।
ਨਹੀਂ, ਮੈਨੂੰ ਨਹੀਂ ਪਤਾ, ਮੈਂ ਉੱਥੇ ਤਾਂ ਅੱਖਾਂ ਤੇ ਅੰਨੀ ਹੋਈ ਪਈ ਸੀ, ਮੈਂ ਦੀਂਦਾ ਹੀ ਨਹੀਂ ਸੀ ਕੁਛ।
ਅੱਛਾ, ਤੇ ਪਰ ਹੁਣ ਤੁਸੀਂ ਤੇ ਨਾ ਫਿਰ ਨੂੰਹ ਨੂੰ ਵੀ ਅੰਨ੍ਹਿਆ ਕਰ ਦਿੱਤਾ ਇੰਨਾ ਇੰਨਾ ਬਾਰੇ ਬੋਲ ਬਾਲ ਕੇ। ਸੰਗਤ ਜੀ, ਅਸੀਂ ਵੀਡੀਓ ਇਸ ਕਰਕੇ ਬਣਾਈ ਸੀ ਕਿਉਂਕਿ ਲਵਾਰਸ ਮਾਤਾ ਨੂੰ ਲੈ ਕੇ ਆਏ ਸੀ ਅਸੀਂ। ਸਾਨੂੰ ਇਹਦਾ ਮਾਤਾ ਦਾ ਕੁਝ ਨਹੀਂ ਸੀ ਪਤਾ ਵੀ ਮਾਤਾ ਕੌਣ ਵਾ, ਕਿੱਥੋਂ ਆ। ਜੇਕਰ ਅਸੀਂ ਵੀਡੀਓ ਪਹਿਲਾਂ ਇਹਦੀਆਂ ਮੈਂ ਮਾਤਾ ਦੀਆਂ ਕਾਫੀ ਵੀਡੀਓ ਬਣਾ ਬਣਾ ਪਾਈਆਂ ਸੀਗੀਆਂ ਵੀ ਇੱਕ ਸਾਡੇ ਕੋਲ ਮਾਤਾ ਵਾ, ਠੀਕ ਹੈ ਜੀ, ਕਹਿ ਰਹੀ ਹੈ ਕਿ ਮੇਰੀ ਨੂੰਹ ਨੇ ਮੈਨੂੰ ਮਾਰਿਆ, ਬਟ ਅਸੀਂ ਕੋਈ ਇਹਨੂੰ ਹਾਈਲਾਈਟ ਨਹੀਂ ਸੀ ਪੂਰਾ ਕੀਤਾ ਵੀ ਕਿੱਥੋਂ ਦੀ ਨੂੰਹ ਵਾ, ਕਿੱਥੋਂ ਦੀ ਮਾਤਾ ਵਾ ਤੇ ਕਿਹੜੀ ਗੱਲੋਂ ਮਾਰਿਆ, ਕੋਈ ਹਾਈਲਾਈਟ ਨਹੀਂ ਸੀ ਕੀਤਾ। ਪਰ ਜਦੋਂ ਤਿੰਨ ਚਾਰ ਵੀਡੀਓ ਪਾਉਣ ਦੇ ਬਾਵਜੂਦ ਵੀ ਮਾਤਾ ਦਾ ਸਾਨੂੰ ਨਹੀਂ ਕੋਈ ਟਿਕਾਣਾ ਪਤਾ ਲੱਗਾ ਤੇ ਸਾਨੂੰ ਇਹ ਸੀਗਾ ਕਿ ਮਾਤਾ ਦਾ ਪਰਿਵਾਰ ਹੋ ਸਕਦਾ ਲੱਭਦਾ ਨਾ ਹੋਵੇ। ਫਿਰ ਅਸੀਂ ਮਾਤਾ ਦੀਆਂ ਵੀਡੀਓ ਜੋ ਜਿੱਦਾਂ ਮਾਤਾ ਨੂੰ ਅਸੀਂ ਲੈ ਕੇ ਆਏ ਸੀਗੇ ਉੱਥੇ ਗੁਰਦੁਆਰਾ ਸਾਹਿਬ ਤੋਂ, ਗੋਇੰਦਵਾਲ ਸਾਹਿਬ ਤੋਂ, ਜੋ ਜੋ ਮਾਤਾ ਨੇ ਬੋਲਿਆ ਅਸੀਂ ਉਵੇਂ ਹੀ ਵੀਡੀਓ ਅਪਲੋਡ ਕਰ ਦਿੱਤੀ। ਤੇ ਭੈਣੇ, ਵੀਡੀਓ ਫਿਰ ਕਦੋਂ ਪਹੁੰਚੀ ਤੁਹਾਡੇ ਕੋਲ?
ਸਾਡੇ ਕੋ ਇੱਕ ਮਹੀਨੇ ਬਾਅਦ ਹੀ ਪਹੁੰਚੀ, ਥੋੜੇ ਦਿਨ ਪਹਿਲਾਂ ਹੀ। ਮਤਲਬ ਉਹ ਵੀ ਜਿੰਨਾ ਘਰ ਮੈਂ ਕਿਰਾਏ ਤੇ ਰਹਿੰਦੀ, ਉਹਨਾਂ ਨੇ ਮਾਲਕਾਂ ਨੇ ਹੀ ਮੈਨੂੰ ਵਿਖਾਈ ਕਿ ਇਹ ਤੁਹਾਡੇ ਸੱਸ ਲੱਗਦੇ ਆ। ਉਹਨਾਂ ਨੇ ਹੀ ਵਿਖਾਈ ਸੀ ਮੈਨੂੰ, ਮੈਂ ਖੁਦ ਨਹੀਂ ਵੇਖੀ ਸੀ ਵੀਡੀਓ।
ਹਾਂਜੀ।
ਫਿਰ ਉਹ ਵੇਖ ਕੇ ਮੈਂ ਇੱਕਦਮ ਸ਼ੌਕ ਹੋ ਗਈ ਵੀ ਇਹ ਕੀ ਹੋਇਆ ਸੀ, ਤੇ ਲੱਭਦੇ ਫਿਰਦੇ ਇਹ ਕਿੱਥੇ ਚਲੇ ਗਏ ਆ।
ਸਾਨੂੰ ਭੈਣੇ ਪਤਾ ਕੀ ਸੀਗਾ, ਮੈਨੂੰ ਇਹ ਸੀਗਾ ਕਿ ਮਹੀਨਾ ਇੱਕ ਹੋ ਗਿਆ ਵਾ, ਮੈਂ ਇਹਦੀਆਂ ਛੋਟੀਆਂ ਵੀਡੀਓ, ਜਿਵੇਂ ਮੈਂ ਲਾਈਵ ਹੁੰਦਾ ਸੀ ਆਸ਼ਰਮ ਦੇ ਵਿੱਚੋਂ, ਉਦੋਂ ਇਹਦੀਆਂ ਵੀਡੀਓ ਪਾਉਂਦਾ ਸੀਗਾ, ਕੋਈ ਆਸ਼ਰਮ ਦੇ ਵਿੱਚੋਂ ਕੋਈ ਮਿਲਣ ਆਉਂਦਾ ਸੀ ਉਦੋਂ ਇਹਦੀਆਂ ਵੀਡੀਓ ਪਾਉਂਦਾ ਸੀਗਾ ਵੀ ਆਹ ਮਾਤਾ ਸਾਡੇ ਕੋਲ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਨੂੰ ਇਹ ਸੀਗਾ ਕਿ ਮਹੀਨਾ ਹੋ ਗਿਆ ਵਾ, ਇਹਦਾ ਕੋਈ ਵਾਰਸ ਆਇਆ ਕਿਉਂ ਨਹੀਂ ਆ, ਹੋ ਸਕਦਾ ਉਹ ਗਲਤ ਹੋਵੇ।
ਨਹੀਂ, ਮੈਂ ਮਹੀਨੇ ਤੋਂ ਥੋੜੇ ਦਿਨ ਪਹਿਲਾਂ ਹੀ ਵੇਖੀ ਸੀ ਵੀਡੀਓ।
ਹੂੰ।
ਫਿਰ ਮੈਂ ਜਦੇ ਫੋਨ ਕਰਤਾ ਸੀ, ਜਿਸ ਦਿਨ ਵੇਖੀ ਨਾ ਉਸ ਦਿਨ ਹੀ ਕਾਲ ਕੀਤਾ ਮੈਂ ਤੁਹਾਨੂੰ, ਕਿਉਂਕਿ ਮੈਨੂੰ ਉਹਨਾਂ ਨੇ ਕਿਹਾ ਕਾਲ ਕਰ ਹੁਣੇ ਬਾਬਾ ਜੀ ਨੂੰ।
ਹਾਂ। ਹੂੰ। ਤੇ ਉਹ ਜਿਹੜੀ ਤੁਸੀਂ ਵੀਡੀਓ ਵੇਖੀ ਆ ਨਾ, ਉਹ ਮਹੀਨਾ ਬਾਅਦ ਪਾਈ ਆ ਮੈਂ।
ਹਾਂ, ਉਹੀ ਵੇਖੀ ਆ, ਪਹਿਲਾਂ ਨਹੀਂ ਕੋਈ ਵੇਖੀ।
ਹਾਂ, ਕਿਉਂਕਿ 4 ਅਪ੍ਰੈਲ ਨੂੰ ਮੈਂ ਮਾਤਾ ਨੂੰ ਲੈ ਕੇ ਆਇਆ ਸੀਗਾ ਤੇ ਮੰਨ ਕੇ ਚਲੋ ਮਈ ਦੇ ਵਿੱਚ ਕੋਈ 5, 4-5 ਮਈ ਨੂੰ ਮੈਂ ਅਪਲੋਡ ਕੀਤੀ ਹੈ, 4-5 ਦਿਨ ਹੋਏ ਵੀਡੀਓ ਜੇ ਪਾਈ ਨੂੰ।
ਹਾਂਜੀ।
ਠੀਕ ਹੈ ਜੀ, ਉਹ ਵੀਡੀਓ ਤੁਹਾਡੇ ਕੋਲ ਪਹੁੰਚੀ ਹੈ।
ਹਾਂਜੀ ਹਾਂਜੀ।
ਜੇਕਰ ਪਹਿਲੀਆਂ ਵੀਡੀਓ ਪਹੁੰਚ ਜਾਂਦੀਆਂ ਤੁਹਾਡੇ ਕੋਲ, ਉਹਦੇ ਵਿੱਚ ਤੁਹਾਡੇ ਬਾਰੇ ਕੁਝ ਵੀ ਮਾਤਾ ਨੇ ਕੁਝ ਗਲਤ ਨਹੀਂ ਸੀ ਬੋਲਿਆ, ਕਿਉਂਕਿ ਉਹ ਮੈਂ ਆਪ ਬਣਾਈਆਂ ਸੀ ਵੀ ਇਦਾਂ ਕੋਈ ਮਾਤਾ ਵਾ, ਜੇ ਕੋਈ ਇਹਨੂੰ ਕੋਈ ਜਾਣਦਾ ਤੇ ਸਾਨੂੰ ਜ਼ਰੂਰ ਦੱਸਿਓ, ਹਨਾ, ਵੀ ਆਹ ਡਾਬਾ ਪਿੰਡ ਦੱਸ ਰਹੀ ਹੈ।
ਹਾਂ, ਮੈਂ ਹਾਂਜੀ। ਹਾਂਜੀ।
ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀਗਾ, ਗੱਡੀ ਮੇਰੇ ਕੋਲ ਹੈਗੀ ਨਹੀਂ ਸੀ, ਜਾਣਾ ਦੂਰ ਸੀਗਾ, ਮਤਲਬ ਕਿ ਹੁਣ 2-2.5 ਘੰਟੇ ਦਾ ਰਸਤਾ ਹੈਗਾ ਲੁਧਿਆਣੇ ਦਾ।
ਹਾਂਜੀ। ਹਾਂਜੀ ਹਾਂਜੀ ਹਾਂਜੀ
ਤੇ ਨੰਬਰ ਮੈਨੂੰ ਮੈਂ ਪਤਾ ਕਰਦਾ ਰਿਹਾ, ਫਿਰ ਮੈਨੂੰ ਕਿਤੋਂ ਮਿਲਿਆ ਨਹੀਂ।
ਹਾਂਜੀ ਹਾਂਜੀ
ਫਿਰ ਪਰ ਜਦੋਂ ਮੈਂ ਵੀਡੀਓ ਅਪਲੋਡ ਕੀਤੀ ਆ, ਫਿਰ ਅਗਲੇ ਦਿਨ ਤੁਹਾਡੇ ਕੋਲ ਇਹ ਵੀਡੀਓ ਪਹੁੰਚੀ ਹੈ ਜੀ।
ਹਾਂਜੀ ਹਾਂਜੀ, ਵੀਡੀਓ ਵੇਖ ਕੇ ਹੀ ਬਾਬਾ ਜੀ ਫਿਰ ਮੈਂ ਕਾਲ ਕੀਤੀ ਹੈ, ਕਿਉਂਕਿ ਮੈਨੂੰ ਪਤਾ ਹੀ ਨਹੀਂ ਪਹਿਲਾਂ ਕੁਝ ਵੀ ਨਹੀਂ ਮੈਂ ਦੇਖਿਆ ਸੀ।
ਹੂੰ
ਵੀਡੀਓ ਵੀ ਕਿਸੇ ਨੇ ਮੈਨੂੰ ਸ਼ੇਅਰ ਕੀਤੀ, ਉਸ ਤੋਂ ਬਾਅਦ ਹੀ ਮੈਂ ਦੇਖੀ ਆ।
ਹੂੰ
ਤੇ ਉਸ ਤੋਂ ਬਾਅਦ ਮੈਨੂੰ ਸਾਰੇ ਪਿੰਡ 'ਚ ਜਿਹੜੇ ਵੀ ਜਾਣਦੇ ਸੀ ਇਹਨੂੰ ਜਾਂ ਮੈਨੂੰ, ਉਹਨਾਂ ਨੇ ਸਾਰਿਆਂ ਨੇ ਸ਼ੇਅਰ ਕਰਨੀਆਂ ਸ਼ੁਰੂ ਕਰਤੀਆਂ। ਕੁਛ ਮੇਰੇ ਨਾਲ ਬਾਬਾ ਜੀ ਦੇਖੋ ਚੰਗੇ ਵੀ ਆ ਲੋਕ, ਕੁਛ ਮੇਰੇ ਨਾਲ ਮਾੜੇ ਵੀ ਆ।
ਆਹੋ
ਮਾੜੇ ਸਿਰਫ ਇਹਦੀ ਵਜ੍ਹਾ ਕਰਕੇ ਬਣੇ, ਪੁੱਛੋ ਮਾਤਾ ਨੂੰ।
ਭੈਣੇ, ਮੈਂ ਤੁਹਾਨੂੰ ਸੱਚ ਦੱਸਾਂ, ਮੇਰੇ ਜੇਕਰ ਤੁਸੀਂ ਕਹਿੰਦੇ ਕਿ ਮੈਂ ਹੁਣੇ ਰਿਕਾਰਡਿੰਗਾਂ ਸੁਣਾ ਸਕਦਾ ਉਹ ਉਹਨਾਂ ਦੀਆਂ ਲੋਕਾਂ ਦੀਆਂ ਜਿਨ੍ਹਾਂ ਨੇ ਮੈਨੂੰ ਬੋਲਿਆ ਕਿ ਮਾਤਾ ਸਹੀ ਆ ਤੇ ਨੂੰਹ ਗਲਤ ਵਾ, ਪਰ ਮੈਂ ਤੁਹਾਡੇ ਨਾਲ ਐਗਰੀ ਆ ਕਿ ਹਰ ਬੰਦੇ ਦੇ 50% ਲੋਕ ਉਹਨਾਂ ਨਾਲ ਸਹਿਮਤ ਹੁੰਦੇ ਆ ਤੇ 50% ਉਹਦੇ ਨਾਲ ਲੱਗਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ। ਮੈਂ ਪਛਾਣ ਸਕਦੀ। ਹਾਂਜੀ।
ਸਾਡੇ ਨਾਲ ਵੀ ਇਦਾਂ ਹੀ ਹੁੰਦਾ ਵਾ, ਸਾਡੇ ਨਾਲ ਅੱਧੇ ਲੋਕ ਲੱਗਦੇ ਆ ਤੇ ਅੱਧੇ ਹਨਾ।
ਨਹੀਂ, ਮੇਰੇ ਨਾਲ ਲੱਗਦੇ ਆ, ਮੈਂ ਨਹੀਂ ਝੂਠ ਬੋਲੂੰਗੀ।
ਤੇ ਫਿਰ ਇਸ ਕਰਕੇ ਮੈਂ ਉਹ ਕੋਈ ਨਹੀਂ ਵੀਡੀਓ ਰਿਕਾਰਡਿੰਗ ਪਾਈ ਪਾ ਵੇਖ ਲਓ ਮਾਤਾ ਦੇ ਵਿਰੁੱਧ।
ਉਹ ਮੈਂ ਪਰਸਨਲ ਗੱਲ ਕਰੂੰਗੀ ਕਿਉਂ ਲੱਗਦੇ ਆ, ਉਹ ਮਾਤਾ ਨੂੰ ਵੀ ਪਤਾ, ਭਾਵੇਂ ਮੂੰਹ ਤੇ ਬਹਿ ਕੇ ਮਾਤਾ ਦੱਸ ਦੇ।
ਹੂੰ ਹੂੰ
ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈ ਨਾ। ਮੈਂ ਇਦਾਂ 15 ਸਾਲ ਹੋ ਗਏ, ਮਾਤਾ ਨੂੰ ਵੀ ਪਤਾ, ਮੈਂ ਹੀ ਖਾਣਾ ਦੇ ਰਹੀ ਹਾਂ, ਕੋਈ ਨਹੀਂ ਦੇ ਰਿਹਾ।
ਮਾਤਾ ਜੀ, ਭੈਣ ਤੁਸੀਂ ਇੱਕ ਨਾ ਭੈਣ ਬਾਰੇ ਕਿਹਾ ਸੀਗਾ ਕਿ ਇਹਨੇ ਸਾਰੀ ਜਾਇਦਾਦ ਵੇਚਤੀ ਆ। ਤੁਹਾਡੀ ਕੋਈ ਜਾਇਦਾਦ ਵੇਚੀ ਭੈਣ ਨੇ?
ਹਾਂਜੀ।
ਤੁਹਾਡੀ ਕੋਈ ਜਾਇਦਾਦ ਕੋਈ ਤੁਹਾਡੀ ਵੇਚੀ ਹੈ ਇਸ ਭੈਣ ਨੇ, ਤੁਹਾਡੀ ਰਾਜ ਕੌਰ, ਤੁਹਾਡੀ ਨੂੰਹ ਰਾਣੀ ਨੇ?
ਨਹੀਂ, ਇਹਨੇ ਨਹੀਂ ਵੇਚੀ।
ਨਹੀਂ ਵੇਚੀ? ਹੱਦ ਹੋ ਗਈ ਮਾਤਾ, ਫਿਰ ਸਾਨੂੰ ਕਿਉਂ ਝੂਠੇ ਪਾਉਂਦੀ ਆ? ਸਾਡੀ ਉਹਦੇ ਵੀਡੀਓ 'ਚ ਕਹਿੰਦੀ ਆ ਮੇਰੇ ਜਾਇਦਾਦ ਵੇਚਤੀ ਆ।
ਮੈਂ ਕੁਛ ਨਹੀਂ ਬਾਬਾ ਜੀ, ਅਜੇ ਤੱਕ ਕੁਛ ਵੀ ਨਹੀਂ ਵੇਚਿਆ ਮੈਂ ਬਾਬਾ ਜੀ, ਪੁੱਛ ਲਓ ਮੂੰਹ ਤੇ।
ਵੀਡੀਓ 'ਚ ਕਿਹਾ ਸੀ ਨਾ।
ਹਾਂਜੀ, ਪਰ ਮੈਂ ਕੁਛ ਵੇਚਿਆ ਨਹੀਂ ਹੈਗਾ ਇਹਦਾ ਕੁਛ ਵੀ ਨਹੀਂ।
ਹੁਣ ਦੱਸੋ ਮਾਤਾ, ਕਿਹੜੀ ਕਿਹੜੀ ਚੀਜ਼ ਵੇਚੀ ਆ, ਦੱਸੋ।
ਨਹੀਂ ਵੇਚੀ, ਨਹੀਂ ਕੁਛ ਵੀ ਵੇਚਿਆ ਨਹੀਂ।
ਤੇ ਉਸ ਦਿਨ ਤੇ ਕਹਿ ਰਹੇ ਕਿ ਵੇਚੀ ਆ।
ਨਹੀਂ ਜੀ।
ਤੇ ਫਿਰ ਮਾਤਾ ਸਾਨੂੰ ਝੂਠੇ ਪਾ ਰਹੇ ਆ। ਜੇਕਰ ਮੇਰੇ ਕੋਲ ਵੀਡੀਓ ਨਾ ਹੋਵੇ ਤੇ ਭੈਣ ਨੇ ਸਮਝਣਾ ਕਿ ਵੀਰ ਆਪਦੇ ਕੋਲੋਂ ਗੱਲਾਂ ਕਰ ਰਿਹਾ।
ਬਾਬਾ ਜੀ, ਮੇਰਾ ਘਰ ਵੇਚਿਆ ਮੇਰੇ ਨਾਲ ਸੀ, ਪੁੱਛੋ ਮਾਤਾ ਨੂੰ। ਸਾਨੂੰ ਮਜਬੂਰੀ ਸੀ, ਕਰਜ਼ਾ ਚੜ ਗਿਆ ਸੀ, ਕੋਈ ਮਦਦ ਨਹੀਂ ਕਰ ਰਿਹਾ ਸੀ, ਕਿਉਂਕਿ ਇਹਦੇ ਰਿਸ਼ਤੇਦਾਰ ਕੋਈ ਵੀ ਨਹੀਂ ਬੋਲਦਾ ਇਹਦੇ ਨਾਲ, ਤੇ ਮੇਰੇ ਰਿਸ਼ਤੇਦਾਰ ਇੰਨੇ ਅਮੀਰ ਨਹੀਂ ਹੈਗੇ ਕਿ ਮੇਰੀ ਉਸ ਮੁਕਾਮ ਤੱਕ ਮਦਦ ਕਰ ਸਕਣ।
ਹਾਂ।
ਮੇਰੇ ਕੋਲ ਜਿਹੜੀ ਚੀਜ਼ ਸੀ, ਮੈਨੂੰ ਆਪਣੇ ਬੱਚੇ ਦਾ ਵੀ ਫਿਊਚਰ ਚਾਹੀਦਾ ਸੀ, ਉਹਦਾ ਕੋਰਸ ਕਰਾਉਣਾ ਸੀ। ਬਾਬਾ ਜੀ, ਮੇਰੇ ਕੋਲ ਪੈਸੇ ਨਹੀਂ ਹੈਗੇ ਸੀ। ਪੁੱਛੋ, ਇਹਨਾਂ ਦੀ ਸਲਾਹ ਨਾਲ ਵੇਚਿਆ ਵਾ ਕਿ ਮੰਮੀ ਮੇਰੀ ਹੁੰਦਿਆਂ ਹੋਇਆਂ ਵੀ ਜਗ੍ਹਾ ਮੈਂ ਇਹਦੀ ਸਲਾਹ ਲਈ ਆ, ਜਦ ਕਿ ਇਹਨਾਂ ਨੇ ਕਦੀ ਵੀ ਇੰਨੀਆਂ ਜਗ੍ਹਾ ਵੇਚੀਆਂ, ਮੇਰੀ ਕਦੀ ਅੱਜ ਤੱਕ ਸਲਾਹ ਨਹੀਂ ਲਈ। ਜਿੰਨੀਆਂ ਜਗ੍ਹਾ ਵੇਚੀਆਂ ਬਾਬਾ ਜੀ, ਇਹਨਾਂ ਨੇ ਮੈਨੂੰ ਕਦੀ ਕੁਛ ਨਹੀਂ ਦਿੱਤਾ। ਪੁੱਛੋ ਮੂੰਹ ਤੇ, 1 ਰੁਪਈਆ ਮੇਰੇ ਹੱਥੇ ਨਹੀਂ ਧਰਿਆ 15 ਸਾਲਾਂ 'ਚ। ਪੁੱਛੋ, ਇਹ ਬੈਠੇ ਮੂੰਹ ਤੇ।
ਮਾਤਾ ਜੀ, ਭੈਣ ਕਹਿ ਰਹੀ ਹੈ ਕਿ ਮੈਂ ਤੇਰੀ ਕੋਈ ਜਗ੍ਹਾ ਜੁਗਾ ਨਹੀਂ ਵੇਚੀ, ਪਰ ਤੁਸੀਂ ਕਾਫੀ ਚੀਜ਼ਾਂ ਵੇਚੀਆਂ, ਕਾਫੀ ਮਤਲਬ ਕਿ ਜਿਹੜੀ ਜਗ੍ਹਾ ਵੇਚੀ ਆ। ਵੇਚੀ ਆ ਤੁਸੀਂ ਜਗ੍ਹਾ ਕੋਈ?